ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਰਮਨ ਸ਼ੈਫਰਡ ਲੌਂਗ ਕੋਟ ਦੇ ਬੱਚੇ। ਬਹੁਤ ਹੀ ਚੰਗੇ ਬੱਚੇ ਆ, ਮਦਰ ਫਾਦਰ ਵੀ ਚੰਗੇ ਵਧੀਆ, ਪੂਰੇ ਵਧੀਆ ਟੌਪ ਦੇ ਹੈਗੇ ਤੇ ਇੰਪੋਰਟ ਬਲੱਡ ਲਾਈਨ ਦੇ ਹੈਗੇ। ਤੁਹਾਡੇ ਨਾਲ ਕੁੱਤੇ ਦੀ ਫੋਟੋ ਵੀ ਸ਼ੇਅਰ ਕਰਾਂਗੇ, ਨਾਲ ਨਾਲ ਕੁੱਤੇ ਦੀ ਫੋਟੋ ਵੀ ਲਾ ਦਿਆਂਗੇ ਆਪਾਂ, ਤੇ ਉਹ ਕੁੱਤਾ ਵੀ ਦੇਖ ਲਿਓ ਵੀ ਕਿਹੜਾ ਕੁੱਤਾ, ਜਿਹੜੇ ਕੁੱਤੇ ਦੇ ਬੱਚੇ ਹੈਗੇ, ਲੌਂਗ ਕੋਟ 'ਚ ਬੱਚੇ ਹੈਗੇ। ਜਿਹੜੀ ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਘੱਟੋ ਘੱਟ ਇਹ ਵੀਹਾਂ ਜਾਂ ਬਾਈਆਂ ਕੁ ਦਿਨਾਂ ਦੇ ਬੱਚਿਆਂ ਦੀ ਵੀਡੀਓ ਹੈ ਇਹ, ਤੇ ਇਹ ਅੱਜ ਤੋਂ ਕਈ ਦਿਨ ਪਹਿਲਾਂ ਬਣਾਈ ਹੋਈ ਵੀਡੀਓ ਹੈ। ਤੇ ਤੁਹਾਡੇ ਨਾਲ ਹੁਣ ਦੀ ਵੀਡੀਓ ਵੀ ਸਾਂਝੀ ਕਰਾਂਗੇ। ਹੁਣ ਇਹ ਬੱਚੇ ਇਸ ਟਾਈਮ ਤਕਰੀਬਨ ਮਹੀਨੇ ਦੇ ਹੋ ਗਏ ਆ, ਇੱਕ ਦੋ ਦਿਨ ਮਹੀਨੇ ਤੋਂ ਉੱਪਰ ਹੋਣਗੇ। ਤੇ ਤੁਹਾਡੇ ਨਾਲ ਸੰਪਰਕ ਨੰਬਰ ਜੇ ਤੁਹਾਡੇ ਨਾਲ ਸ਼ੇਅਰ ਕਰੀਏ, ਤੁਸੀਂ ਸੰਪਰਕ ਕਰਿਓ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ, ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ। ਜੀਵਨ ਮੇਰਾ ਨਾਂ ਹੈਗਾ ਜੀ, ਪਿੰਡ ਮੇਰਾ ਬੁਰਜ ਲੱਧਾ ਗਾ। ਤਿੰਨੇ ਮੇਲ ਹੈਗੇ ਤੇ ਲਾਸਟ ਤੇ ਵੀਡੀਓ ਆਊਗੀ ਉਹ ਫੀਮੇਲ ਹੈਗੀ। ਤਿੰਨ ਮੇਲ ਹੈ ਤੇ ਇੱਕ ਫੀਮੇਲ ਹੈ। ਜੇ ਤੁਸੀਂ ਮੇਲ ਖਰੀਦਣਾ ਤਾਂ ਤਾਂ ਵੀ ਸੰਪਰਕ ਕਰ ਲਿਓ, ਜੇ ਫੀਮੇਲ ਖਰੀਦਣੀ ਹੈ ਤਾਂ ਤਾਂ ਵੀ ਸੰਪਰਕ ਕਰ ਲਿਓ। ਤੇ ਰੇਟ ਆਪਾਂ ਕੋਈ ਬਹੁਤ ਜ਼ਿਆਦਾ ਰੇਟ ਨਹੀਂ ਰੱਖਿਆ ਹੈਗਾ, ਤੁਹਾਨੂੰ ਹਿਸਾਬ ਦੇ ਰੇਟ ਨੇ ਆਪਾਂ ਛੱਡ ਦਿਆਂਗੇ ਕਤੂਰੇ। ਤੇ ਕਈ ਵੀਰਾਂ ਦੇ ਦਿਲ 'ਚ ਜਾਊਗੀ ਵੀ ਰੇਟ ਪਤਾ ਨਹੀਂ ਕਿੰਨਾ ਕੁ ਹੋਊਗਾ, ਤਾਂ ਆਪਾਂ ਤੁਹਾਡੇ ਨਾਲ ਰੇਟ ਵੀ ਸਾਂਝਾ ਕਰ ਲੈਂਦੇ ਹਾਂ। ਬਾਈ ਕੁ ਹਜ਼ਾਰ ਰੁਪਈਆ ਆਪਾਂ ਇਹਨਾਂ ਦਾ ਰੇਟ ਰੱਖਿਆ ਹੈਗਾ। ਤੇ ਬਾਕੀ ਜੇ ਕੋਈ ਵੀਰ ਭਰਾ ਆਊਗਾ ਤੇ ਆਪਾਂ ਮਾਣ ਤਾਣ ਉਹਨਾਂ ਦਾ ਫੁੱਲ ਕਰਾਂਗੇ, ਕੋਈ ਉਹੋ ਜਿਹੀ ਗੱਲ ਨਹੀਂ ਗੀ ਵੀ ਆਪਾਂ ਬਾਈ ਹਜ਼ਾਰ ਮੰਗ ਲਿਆ ਤਾਂ ਬਾਈ ਦੇ ਛੱਡਣੇ ਹੈਗੇ। ਜਿਵੇਂ ਦਾ ਕੋਈ ਗਾਹਕ ਆਊਗਾ, ਜਿਵੇਂ ਬਾਈ ਕਰੂਗਾ ਹੈ ਨਾ, ਉਸੇ ਤਰ੍ਹਾਂ ਨਾਲ ਉਹਦੇ ਨਾਲ ਆਪਾਂ ਡੀਲ ਕਰ ਲਾਂਗੇ। ਕੋਈ ਬਾਹਲੀ ਆਪਾਂ ਜਿੱਦ ਬਹਿਸ ਵਾਲੀ ਗੱਲ ਨਹੀਂ ਕਰਨੀ। ਜਿਹੜੀ ਆਹ ਵੀਡੀਓ ਹੈ, ਇਹ ਵੀਡੀਓ ਹੁਣ ਦੀ ਆ, ਇਹ ਦੋ ਦਿਨ ਪਹਿਲਾਂ ਬਣਾਈ ਸੀਗੀ, ਜਿੱਦੇ ਮਹੀਨੇ ਦੇ ਪੂਰੇ ਹੋ ਗਏ ਸੀਗੇ, ਤੇ ਹੁਣ ਇਹ ਇੱਕ ਦੋ ਦਿਨ ਉੱਪਰ ਹੋ ਗਏ। ਤੇ ਇਹ ਵੀ ਮੇਲ ਹੀ ਆ, ਚ ਤਿੰਨ ਮੇਲ ਹੈਗੇ ਤੇ ਇੱਕ ਫੀਮੇਲ ਹੈ। ਜਿਹੜੀ ਅੱਗੇ ਹੁਣ ਵੀਡੀਓ ਆਊਗੀ, ਆਹ ਵੀਡੀਓ ਜਿਹੜੀ ਇਹ ਹੈਗੀ ਜੀ ਫੀਮੇਲ ਦੀ ਹੈ। ਕੋਈ ਵੀ ਮੇਲ ਫੀਮੇਲ ਖਰੀਦਣਾ ਹੋਵੇ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਵੀ ਆਪਾਂ ਲਾਤਾ, ਉੱਥੋਂ ਵੀ ਚੱਕ ਲਿਓ। ਤੇ ਜੇ ਤੁਸੀਂ ਕੋਈ ਵੀਡੀਓ ਬਣਵਾਉਣੀ ਹੋਵੇ ਇੱਦਾਂ ਦੀ ਤਾਂ ਤਾਂ ਵੀ ਤੁਸੀਂ ਮੈਨੂੰ ਇਸੇ ਨੰਬਰ 'ਤੇ ਸੰਪਰਕ ਕਰ ਲਿਓ, ਕਿਉਂਕਿ ਇਹ ਸਾਰੇ ਬੱਚੇ ਮੇਰੇ ਕੋਲੇ ਹੀ ਪਏ ਆ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।